ਮੈਂ ਤੈਨੂੰ ਕਿੰਨਾ, ਤੂੰ ਪੰਜ ਵਾਰੀ ਗਿਆ ਭੱਜ ਕੇ, ਤੂੰ ਪੰਜੇ ਵਾਰੀ ਤੇਰੀਆਂ ਕਿੰਨੀਆਂ ਮਿੰਨਤਾਂ ਕੀਤੀਆਂ।
ਨਹੀਂ ਭਾਜੀ, ਮੈਂ ਹੁਣ ਨਹੀਂ ਜਾਂਦਾ, ਮੈਨੂੰ ਸਿਰ ਦੀ ਕਸਮ ਲੱਗੇ।
ਫੜ ਫੜ ਕੇ ਲਿਆਇਆ, ਤਿੰਨ ਚਾਰ ਵਾਰੀ ਚੱਕ ਕੇ ਲਿਆਇਆ, ਪੰਜ ਵਾਰੀ ਫੇਰ ਭੱਜ ਜਾਂਦਾ ਸੀ ਤੂੰ। ਕੀ ਹਾਲ ਸੀ ਤੇਰੇ, ਕਿੰਨੇ ਕੀੜੇ ਪਏ ਹੋਏ ਸੀਗੇ, ਮਸਾਂ ਹੱਥ ਬਚਾਇਆ ਸੀਗਾ।
ਭਾਈ ਨੇ ਕੱਢੇ।
ਜਦੋਂ ਸਾਨੂੰ 2016 ਦੇ ਵਿੱਚ ਵੀਰਾ ਮਿਲਿਆ ਸੀ, ਪੂਰੇ ਹੱਥ 'ਚ ਇਹਦੇ ਕੀੜੇ ਪਏ ਹੋਏ ਸੀ ਵੀਰੇ ਦੇ। ਇੰਨਾ ਅਪਸੈਟ ਸੀ, ਆਪਦੇ ਹੱਥ 'ਚੋਂ ਕੀੜੇ ਕੱਢ ਕੇ ਖਾ ਜਾਂਦਾ ਸੀ, ਕਿਸੇ ਦਾ ਵਾਸ਼ਰੂਮ ਚੱਕ ਕੇ ਪੀ ਜਾਂਦਾ ਸੀ, ਇੰਨਾ ਜ਼ਿਆਦਾ ਅਪਸੈਟ ਸੀ।
ਹਾਂਜੀ। ਹਾਂ।
ਤੇ ਠੀਕ ਹੋ ਗਏ ਨੇ, ਸਾਡੇ ਨਾਲ ਸੇਵਾ ਕਰਾਈ, ਲੰਗਰ ਦਾ ਇੰਚਾਰਜ ਸੀ ਅੰਦਰ ਪ੍ਰਸ਼ਾਦੇ ਪਾਣੀ ਦਾ। ਫਿਰ ਇੱਥੋਂ ਸਾਡੇ ਕੋਲ ਘਰ ਚਲਾ ਗਿਆ, ਫਿਰ ਅਸੀਂ ਲੈ ਆਏ ਜਾ ਕੇ, ਫਿਰ ਭੱਜਿਆ ਕਰੇ, ਇੱਥੇ ਰੱਖਿਆ ਕਰੀਏ, ਲਿਆਇਆ ਕਰੀਏ, ਫਿਰ ਇਹ ਲੜਾਈ ਝਗੜਾ, ਕੁੱਟ ਮਾਰ, ਭੰਨ ਤੋੜ ਇੱਥੇ। ਅਸੀਂ ਇਹਨੂੰ ਬਹੁਤ ਸਮਝਾਉਂਦੇ ਸੀ ਪਰ ਇਹ ਨਹੀਂ ਸੀ ਸਮਝਦਾ। ਚਾਰ ਵਾਰੀ ਅਸੀਂ ਲੈ ਕੇ ਆਏ ਜਾ ਕੇ, ਚਾਰੇ ਵਾਰੀ ਫੇਰ ਭੱਜ ਗਿਆ। ਅੱਜ ਹੁਣ ਤੁਸੀਂ ਦੇਖੋ ਕੀ ਹਾਲਤ ਬਣਾ ਲਈ ਇਹਨੇ ਉੱਥੇ ਰਹਿ ਰਹਿ ਕੇ। ਹਰਿੰਦਰ ਬਾਈ, ਹੁਣ ਜਾਣਾ ਨਹੀਂ, ਵਾਅਦਾ ਕਰ,
ਨਹੀਂ ਜਾਵਾਂਗਾ, ਵਾਅਦਾ ਕਰਦਾ ਸੀ ਮੈਂ, ਸਾਰਾ ਸਾਹਮਣੇ ਕਸਮ ਕਰਦਾ ਵਾਂ ਆਪਣੇ ਮਾਂ ਪਿਓ ਦੀ।
ਹੁਣ ਜਾਣਾ ਨਹੀਂ ਬਸ।
ਨਹੀਂ ਜਾਵਾਂਗਾ ਜੀ, ਕਦੇ ਵੀ ਨਹੀਂ ਜਾਵਾਂਗਾ।
ਕੀ ਹਾਲ ਬਣਾਈ ਫਿਰਦਾ ਤੂੰ ਆਪਦਾ?
ਰੱਖ ਲਓ ਭਾਜੀ।
ਤਾਂ ਤੂੰ ਰੱਖ ਲਵਾਂ, ਤੂੰ ਆਖੇ ਤਾਂ ਲੱਗਦਾ ਨਹੀਂ ਮੇਰੇ।
ਮੈਂ ਲੱਗਾਂਗਾ ਭਾਜੀ ਸਾਰੇ ਸਾਹਮਣੇ ਤੇ।
ਮੈਂ ਤੈਨੂੰ ਕਿੰਨਾ, ਤੂੰ ਪੰਜ ਵਾਰੀ ਗਿਆ ਭੱਜ ਕੇ, ਤੂੰ ਪੰਜੇ ਵਾਰੀ ਤੇਰੀਆਂ ਕਿੰਨੀਆਂ ਮਿੰਨਤਾਂ ਕੀਤੀਆਂ।
ਨਹੀਂ ਭਾਜੀ, ਮੈਂ ਹੁਣ ਨਹੀਂ ਜਾਂਦਾ, ਮੈਨੂੰ ਸਿਰ ਦੀ ਕਸਮ ਲੱਗੇ ਭਾਜੀ।
ਕੀ ਹਾਲ ਕਰ ਲਿਆ ਆਪਦਾ?
ਨਹੀਂ ਭੱਜਦਾ ਭਾਜੀ।
ਹਰਿੰਦਰ, ਸ਼ਰਮ ਕਰ ਯਾਰ ਕੁਛ ਬਾਈ।
ਨਹੀਂ। ਮੈਂ
ਫੜ ਫੜ ਕੇ ਲਿਆਇਆ, ਤਿੰਨ ਚਾਰ ਵਾਰੀ ਚੱਕ ਕੇ ਲਿਆਇਆ, ਪੰਜ ਵਾਰੀ ਫੇਰ ਭੱਜ ਜਾਂਦਾ ਸੀ ਤੂੰ। ਹੈਂ ਹਰਿੰਦਰ?
ਸਜ਼ਾ ਮਿਲ ਗਈ ਭਾਜੀ।
ਨਹੀਂ, ਸਜ਼ਾ ਪੁੱਤ ਕਾਹਦੀ ਮਿਲਣੀ ਆ ਤੈਨੂੰ, ਸਜ਼ਾ ਤਾਂ ਸਾਨੂੰ ਮਿਲ ਗਈ।
ਮੋਮ ਦਾ ਬਣ ਗਿਆ ਮੈਂ।
ਕੀ ਹਾਲ ਸੀ ਤੇਰੇ, ਕਿੰਨੇ ਕੀੜੇ ਪਏ ਹੋਏ ਸੀਗੇ, ਮਸਾਂ ਹੱਥ ਬਚਾਇਆ ਸੀਗਾ।
ਹਾਂਜੀ, ਜਿੰਦਰ ਭਾਈ ਨੇ ਕੱਢੇ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਹਰਿੰਦਰ ਕੁਮਾਰ ਆ ਜੀ ਵੀਰਾ, ਲੁਧਿਆਣੇ ਤੋਂ ਜਵਾਹਰ ਨਗਰ ਕੈਂਪ ਦਾ ਰਹਿਣ ਵਾਲਾ ਵੀਰ ਇਹ। ਜਦੋਂ ਸਾਨੂੰ 2016 ਦੇ ਵਿੱਚ ਵੀਰਾ ਮਿਲਿਆ ਸੀ, ਪੂਰੇ ਹੱਥ 'ਚ ਇਹਦੇ ਕੀੜੇ ਪਏ ਹੋਏ ਸੀ ਵੀਰੇ ਦੇ। ਇਹਨੇ ਹੱਥ ਤੇ ਰਬੜਾਂ ਚਾੜ ਲਈਆਂ ਸੀ, ਜਿਹਦੇ ਕਰਕੇ ਉਂਗਲਾਂ ਗਲ ਗਈਆਂ ਸੀ ਇਹਦੇ, ਤੇ ਡਾਕਟਰ ਕਹਿੰਦੇ ਸੀ ਇਹਦੀ ਬਾਂਹ ਕੱਟਣੀ ਪੈਣੀ ਆ।
ਹਾਂ।
ਅਸੀਂ ਹਸਪੀਟਲ ਤੋਂ ਛੁੱਟੀ ਕਰਾ ਕੇ ਲੈ ਆਏ, ਕੀੜੇ ਕੱਢੇ, ਜ਼ਖਮ ਸਾਫ਼ ਕੀਤੇ। ਕਰੀਬ 6 ਮਹੀਨੇ ਇਹਦੇ ਪੱਟੀਆਂ ਹੁੰਦੀਆਂ ਰਹੀਆਂ। ਇੰਨਾ ਅਪਸੈਟ ਸੀ, ਆਪਦੇ ਹੱਥ ਚੋਂ ਕੀੜੇ ਕੱਢ ਕੇ ਖਾ ਜਾਂਦਾ ਸੀ, ਕਿਸੇ ਦਾ ਵਾਸ਼ਰੂਮ ਚੱਕ ਕੇ ਪੀ ਜਾਂਦਾ ਸੀ, ਇੰਨਾ ਜ਼ਿਆਦਾ ਅਪਸੈਟ ਸੀ।
ਹਾਂਜੀ। ਹਾਂ।
ਫਿਰ ਵੀਰਾ ਦਿਮਾਗ ਦੀ ਦਵਾਈ ਚੱਲੀ, ਅੱਜ ਹੋਰ ਕੱਲ੍ਹ ਹੋਰ, ਫਿਰ ਠੀਕ ਹੋ ਗਿਆ ਬਿਲਕੁਲ।
ਹਾਂ। ਹਾਂ।
ਫਿਰ ਠੀਕ ਹੋ ਗਏ ਨੇ, ਸਾਡੇ ਨਾਲ ਸੇਵਾ ਕਰਾਈ, ਲੰਗਰ ਦਾ ਇੰਚਾਰਜ ਸੀ ਅੰਦਰ ਪ੍ਰਸ਼ਾਦੇ ਪਾਣੀ ਦਾ। ਕਰੀਬ 17 'ਚ ਇਹ ਠੀਕ ਹੋਇਆ, 18 'ਚ ਸੇਵਾ ਕਰਾਉਣ ਲੱਗ ਗਿਆ।
ਹਾਂ।
18, 19, 20, 21, 22, 23 ਤੱਕ ਇਹ ਬਹੁਤ ਵਧੀਆ ਰਿਹਾ ਬਾਈ।
ਹਾਂ।
23 'ਚ ਜਾ ਕੇ ਬਸ ਇਹਨੂੰ ਪਤਾ ਲੱਗ ਗਿਆ ਵੀ ਇਹਦੇ ਭਰਾ ਤੇ, ਸੌਰੀ, ਇਹਦੀ ਭੈਣ ਤੇ ਜੀਜਾ ਜੀ ਦੀ ਡੈਥ ਹੋ ਗਈ ਹੈ, ਜਿਹਨੂੰ ਇਹ ਪਿਆਰ ਕਰਦਾ ਸੀ ਬਹੁਤ।
ਹਾਂ।
ਬਹੁਤ ਤੋਂ ਬਾਅਦ ਇਹ ਫਿਰ ਦੁਬਾਰਾ ਅਪਸੈਟ ਹੋ ਗਿਆ ਜੀ। ਫਿਰ ਇੱਥੋਂ ਸਾਡੇ ਕੋਲ ਘਰ ਚਲਾ ਗਿਆ, ਫਿਰ ਅਸੀਂ ਲੈ ਆਏ ਜਾ ਕੇ, ਫਿਰ ਭੱਜਿਆ ਕਰੇ, ਇੱਥੇ ਰੱਖਿਆ ਕਰੀਏ, ਲਿਆਇਆ ਕਰੀਏ, ਫਿਰ ਇਹ ਲੜਾਈ ਝਗੜਾ, ਕੁੱਟ ਮਾਰ, ਭੰਨ ਤੋੜ ਇੱਥੇ, ਫਿਰ ਘਰੇ ਜਾਇਆ ਕਰੇ, ਆਪਦੇ ਭਰਾ ਨਾਲ ਲੜਿਆ ਕਰੇ। ਉਹ ਜਵਾਹਰ ਨਗਰ ਕੈਂਪ ਜਿਹੜਾ ਭਰਾ ਰਹਿੰਦਾ, ਉਹਨੇ ਇਹਦੀ ਆਹ ਦੁਰਦਸ਼ਾ ਕੀਤੀ ਆ। ਅਸੀਂ ਇਹਨੂੰ ਬਹੁਤ ਸਮਝਾਉਂਦੇ ਸੀ ਪਰ ਇਹ ਨਹੀਂ ਸੀ ਸਮਝਦਾ। ਚਾਰ ਵਾਰੀ ਅਸੀਂ ਲੈ ਕੇ ਆਏ ਜਾ ਕੇ, ਚਾਰੇ ਵਾਰੀ ਫੇਰ ਭੱਜ ਗਿਆ। ਅੱਜ ਹੁਣ ਤੁਸੀਂ ਦੇਖੋ ਕੀ ਹਾਲਤ ਬਣਾ ਲਈ ਇਹਨੇ ਉੱਥੇ ਰਹਿ ਰਹਿ ਕੇ। ਹੁਣ ਅਸੀਂ ਲੈਣ ਜਾਂਦੇ, ਸਾਡੇ ਨਾਲ ਆਉਂਦਾ ਨਹੀਂ ਸੀ। ਤੇ ਅਰਦਾਸ ਕਰਿਓ ਹਰਿੰਦਰ ਅਗਲਾ ਜੀਵਨ ਆ ਜਿਹੜਾ ਤੰਦਰੁਸਤੀ ਭਰਿਆ ਬਤੀਤ ਕਰੇ ਇੱਥੇ supneya da ghar. Waheguru ਕਿਰਪਾ ਕਰਨ ਇਹਦੇ ਤੇ। ਸਾਡਾ ਇਹ ਭਰਾ ਵਾ, ਅੱਜ ਇਹਦੇ ਚੋਂ ਸਮੈਲ ਆਉਂਦੀ, ਨਹਾਤੇ ਨੂੰ ਪਤਾ ਨਹੀਂ ਕਿੰਨਾ ਟਾਈਮ ਹੋ ਗਿਆ ਇਹਨੂੰ, ਕਿੰਨੇ ਗੰਦੇ ਇਸ ਟਾਈਮ ਕੱਪੜੇ ਪਾਏ ਹੋਏ ਆ।
ਨਾ।
ਇੱਥੇ ਵਧੀਆ ਰੋਜ਼ ਇਸ਼ਨਾਨ ਕਰਦਾ ਸੀ, ਮਿੱਟੀ ਨਹੀਂ ਲੱਗਣ ਦਿੰਦਾ ਪਿੰਡੇ ਨੂੰ। ਸਾਰੇ ਪ੍ਰਸ਼ਾਦੇ ਦਾ ਇੰਚਾਰਜ ਸੀ ਗੁਰੂ ਕੇ ਲੰਗਰਾਂ ਦਾ। ਬਸ ਕਰਮਾਂ ਦੀ ਆ, ਦੁੱਖ ਸੁੱਖ ਕਰਮਾਂ ਦੇ, ਨਰਕ ਜਿਹੜੇ ਭੋਗਣੇ ਆ। ਪੰਜ ਵਾਰੀ ਇਹਨੂੰ ਮੌਕਾ ਦਿੱਤਾ, ਪੰਜੇ ਵਾਰੀ ਇਹ ਵੀਰੇ ਨੇ ਸਾਡੀ ਇੱਕ ਨਹੀਂ ਮੰਨੀ। ਬਸ ਅਰਦਾਸ ਕਰਿਓ ਇਹਨੂੰ ਮਹਾਰਾਜ ਸਮੱਤ ਬਖਸ਼ਣ, ਸਮੱਤ ਬੁੱਧੀ ਬਖਸ਼ਣ, ਇੱਥੇ ਰਹਿ ਕੇ ਸਾਡੇ ਨਾਲ ਸੇਵਾ ਕਰਾ ਸਕੇ।
ਤੁਹਾਡੀ ਲੰਬੀ ਉਮਰ ਕਰੇ।
ਹਰਿੰਦਰ ਬਾਈ, ਹੁਣ ਜਾਣਾ ਨਹੀਂ, ਵਾਅਦਾ ਕਰ।
ਨਹੀਂ ਜਾਵਾਂਗਾ ਜੀ, ਵਾਅਦਾ ਕਰਦਾ ਜੀ ਮੈਂ, ਸਾਰਾ ਸਾਹਮਣੇ ਕਸਮ ਕਰਦਾ ਵਾਂ ਆਪਣੇ ਮਾਂ ਪਿਓ ਦੀ।
ਹੁਣ ਜਾਣਾ ਨਹੀਂ ਬਸ।
ਨਹੀਂ ਜਾਵਾਂਗਾ ਜੀ, ਕਦੇ ਵੀ ਨਹੀਂ ਜਾਵਾਂਗਾ। ਸਾਰੀ ਉਮਰ ਇੱਥੇ ਰਵਾਂਗਾ, ਇੱਥੇ ਮਰਾਂਗਾ।
ਆ ਜਾ, ਮਰਨਾ ਨਹੀਂ, ਜਿਉਣਾ ਆਪਾਂ। Waheguru ji ਕਾ ਖਾਲਸਾ, waheguru ਜੀ ਕੀ ਫਤਿਹ।